ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ।
ਦੀਪ ਅੱਜ ਕੰਮ ਤੋਂ ਆਉਂਦਾ ਹੋਇਆ ਚਿਕਨ ਲੈ ਆਇਆ। ਸ਼ੁੱਕਰਵਾਰ ਹੋਣ ਕਰਕੇ ਸੋਚਿਆ ਕਿ ਹੁਣ ਦੋ ਦਿਨ ਦੀ ਛੁੱਟੀ ਮਨਾਉਣੀ ਐ ਤੇ ਕਿਉਂ ਨਾ ਅੱਜ ਤੋਂ ਹੀ ਆਨੰਦ ਲਵਾਂ ਵੀਕਐਂਡ ਦਾ। ਤੇ ਘਰ ਆ ਕੇ ਕੀ ਦੇਖਦਾ ਕਿ ਉਸਦੀ ਪਤਨੀ ਵੱਲੋਂ ਪਹਿਲਾਂ ਹੀ ਮਟਰ ਪਨੀਰ ਬਣਾਇਆ ਜਾ ਰਿਹਾ ਹੈ। ਦੋਵੇਂ ਬੱਚੇ ਫੁੱਟਬਾਲ 'ਤੇ ਜਾਣ ਦੀ ਤਿਆਰੀ ਕਰਕੇ ਬੈਠੇ ਹਨ ਤੇ ਫੋਨਾਂ 'ਤੇ ਮਸਤ ਹਨ। ਸ਼ਾਇਦ ਹਾਲੇ ਜਾਣ ਦਾ ਟਾਈਮ ਨਹੀਂ ਹੋਇਆ ਜਾਂ ਆਪਣੀ ਮੰਮੀ ਦਾ ਕੰਮ ਨਿਪਟ ਜਾਣ ਦੀ ਉਡੀਕ ਕਰ ਰਹੇ ਹਨ। ਦੀਪ ਦੀ ਮਾਤਾ ਟੀਵੀ 'ਤੇ ਵਲੌਗ ਦੇਖਣ ਵਿੱਚ ਮਸਤ ਏ। ਸਾਰਿਆਂ ਨੂੰ ਆਪੋ-ਆਪਣੀ ਪਈ ਏ। ਦੀਪ ਦੀ ਪਤਨੀ ਕਮਲ ਸਾਰੇ ਕੰਮ ਕਾਹਲੀ-ਕਾਹਲੀ ਨਿਪਟਾ ਰਹੀ ਏ। ਕਮਲ: ਯਾਰ, ਮੈਂ ਤਾਂ ਅੱਜ ਸੋਚਿਆ ਸੀ ਕਿ ਚਿਕਨ ਖਾਵਾਂਗੇ, ਤੂੰ ਤਾਂ ਆਹ ਸਬਜ਼ੀ ਪਹਿਲਾਂ ਹੀ ਰੱਖ ਦਿੱਤੀ। ਮੇਰਾ ਤਾਂ ਬਹੁਤ ਦਿਲ ਕਰ ਰਿਹਾ ਏ। ਪਾਪਾ: ਹਾਂਜੀ, ਅਸੀਂ ਵੀ ਚਿਕਨ ਹੀ ਖਾਣਾ, ਸਬਜ਼ੀ ਨਹੀਂ। ਪਲੀਜ਼ ਮੰਮੀ, ਚਿਕਨ ਹੀ ਬਣਾ ਦਿਓ। ਦੀਪ ਦੀ ਗੱਲ ਸੁਣ ਬੱਚਿਆਂ ਨੇ ਆਪਣੀ ਹਾਮੀ ਸਬਜ਼ੀ ਨਾ ਖਾਣ ਵਿੱਚ ਭਰ ਦਿੱਤੀ। ਲੈ ਕਮਲ, ਅੱਜ ਤਾਂ ਸਾਰੇ ਚਿਕਨ ਹੀ ਖਾਣਗੇ, ਕਿਸੇ ਨਹੀਂ ਖਾਣਾ ਤੇਰਾ ਮਟਰ ਪਨੀਰ। ਚੱਲ ਬਾਈ, ਕਰ ਲੈ ਤਿਆਰੀ ਚਿਕਨ ਬਣਾਉਣ ਦੀ, ਦੀਪ ਆਖਦਾ। ਮੈਂ ਤਾਂ ਹੁਣੇ ਦਸ ਮਿੰਟ ਵਿੱਚ ਬੱਚਿਆਂ ਨੂੰ ਮੈਚ 'ਤੇ ਲੈ ਕੇ ਜਾਣਾ ਏ। ਮੈਂ ਤਾਂ ਆਪ ਛੇਤੀ ਨਾਲ ਜੌਬ ਤੋਂ ਆ ਸਬਜ਼ੀ ਬਣਾਈ, ਆਟਾ ਗੁੰਨ੍ਹਿਆ। ਜੇ ਤੁਸੀਂ ਪਹਿਲਾਂ ਦੱਸ ਦਿੰਦੇ ਤਾਂ ਮੈਂ ਆਉਂਦੀ ਹੋਈ ਚਿਕਨ ਫੜ ਲੈ ਆਉਂਦੀ ਤੇ ਬਣਾ ਦਿੰਦੀ। ਹੁਣ ਕੱਲ੍ਹ ਨੂੰ ਬਣਾ ਲਵਾਂਗੇ ਤੇ ਤੁਹਾਡਾ ਬਹੁਤਾ ਮਨ ਹੈ ਤਾਂ ਆਰਡਰ ਕਰ ਲਓ। ਮੈਂ ਤਾਂ ਆਪਣੀ ਡਿਊਟੀ ਕਰ ਦਿੱਤੀ ਏ। ਜੇ ਨਹੀਂ ਤਾਂ ਬੱਚਿਆਂ ਨੂੰ ਮੈਚ 'ਤੇ ਤੁਸੀਂ ਲੈ ਜਾਓ ਤੇ ਤੁਹਾਡੇ ਆਉਣ ਤੱਕ ਚਿਕਨ ਰੈਡੀ ਹੋਵੇਗਾ। ਕੀ ਵਿਚਾਰ ਏ? ਕਮਲ ਹੱਸਦੀ ਹੋਈ ਆਖਦੀ। ਉਹ ਨਹੀਂ ਕਮਲ, ਮੈਂ ਬਹੁਤ ਥੱਕ ਗਿਆ ਆਂ, ਬੱਚਿਆਂ ਨੂੰ ਤੂੰ ਲੈ ਕੇ ਜਾ ਤੇ ਬਾਹਰ ਦਾ ਖਾਣ ਨੂੰ ਮੇਰਾ ਮਨ ਨਹੀਂ ਕਰਦਾ। ਮੈਂ ਕਰਦਾਂ ਕੁਝ। ਤੇ ਦੀਪ ਆਪਣੀ ਮੰਮੀ ਨੂੰ। ਤੁਸੀਂ ਹੁਣ ਆਹ ਲੋਕਾਂ ਦੇ ਘਰਾਂ ਵਿੱਚ ਕੀ ਹੋ ਰਿਹਾ ਦੇਖਣਾ ਬੰਦ ਕਰੋ ਤੇ ਆਪਣੇ ਘਰ ਵਿੱਚ ਕੀ ਕਰਨਾ ਸੋਚੋ। ਆ ਕੇ ਮੇਰੀ ਥੋੜ੍ਹੀ ਮਦਦ ਕਰ ਦਿਓ। ਮੇਰੇ ਨਾਲ ਪਿਆਜ਼ ਲਸਣ ਕੱਟ ਦਿਓ। ਨਾ ਭਾਈ ਨਾ, ਤੇਰੇ ਮੀਟ ਮੁਰਗੇ ਵਿੱਚ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ। ਜੇ ਕੋਈ ਹੋਰ ਕੰਮ ਹੈ ਤਾਂ ਦੱਸ। ਆਖ ਦੀਪ ਦੀ ਮੰਮੀ ਫੇਰ ਟੀਵੀ ਵਿੱਚ ਰੁੱਝ ਗਈ ਏ। ਆਹ ਤਾਂ ਫਿਰ ਨਾਂਹ ਹੀ ਹੋਈ, ਹੋਰ ਮੈਂ ਕੀ ਕਰ ਆਉਣਾ ਤੁਹਾਡੇ ਤੋਂ। ਬਸ ਪਿਆਜ਼ ਕੱਟਣ ਨਾਲ ਕੀ ਹੋ ਜਾਊ, ਮੈਂ ਆਪੇ ਕਰ ਲਵਾਂਗਾ। ਆਖ ਦੀਪ ਸਾਰਾ ਤੜਕੇ ਦਾ ਸਮਾਨ ਕੱਟਣ ਲੱਗ ਗਿਆ। ਹਾਲੇ ਦੋ ਕੁ ਪਿਆਜ਼ ਕੱਟੇ ਸੀ ਕਿ ਦੀਪ ਦਾ ਬੁਰਾ ਹਾਲ ਹੋ ਗਿਆ। ਅੱਖਾਂ ਨੱਕ ਵਿੱਚ ਪਾਣੀ ਵਗੀ ਜਾ ਰਿਹਾ ਸੀ ਤੇ ਹਾਏ ਰੱਬਾ, ਇੰਨੀ ਕੁੜੱਤਣ, ਇਹਦੇ ਨਾਲੋਂ ਤਾਂ ਮੈਂ ਨਾ ਹੀ ਬਣਾਉਂਦਾ।
ਇੰਨੇ ਨੂੰ ਕਮਲ ਦੀਪ ਦਾ ਹਾਲ ਦੇਖ, ਸੌਰੀ ਜੀ, ਮੈਂ ਚਾਹ ਕੇ ਵੀ ਤੁਹਾਡੀ ਮਦਦ ਨਹੀਂ ਕਰ ਸਕਦੀ। ਉਹ ਕੋਈ ਗੱਲ ਨਹੀਂ, ਅੱਜ ਤਾਂ ਮੈਂ ਚਿਕਨ ਬਣਾ ਕੇ ਹੀ ਸਾਹ ਲੈਣਾ ਏ। ਪਰ ਤੂੰ ਮੈਨੂੰ ਇੱਕ ਗੱਲ ਦੱਸ ਕਿ ਤੇਰੀ ਤੇਰੇ ਵੀ ਅੱਖਾਂ ਵਿੱਚ ਏਦਾਂ ਹੀ ਕੁੜੱਤਣ ਪੈਂਦੀ ਏ? ਤੂੰ ਤਾਂ ਹਰ ਰੋਜ਼ ਹੀ ਪਿਆਜ਼ ਕੱਟਦੀ ਏ, ਕਿੰਨੇ ਚਿਰ ਤੋਂ ਤੇਰੀ ਰੂਟੀਨ ਏਦਾਂ ਹੀ ਚੱਲ ਰਹੀ ਏ, ਪਰ ਕਦੇ ਵੀ ਅੱਜ ਮੈਂ ਮੇਰੇ ਵਾਂਗ ਤੈਨੂੰ ਰੌਲਾ ਪਾਉਂਦੇ ਨਹੀਂ ਦੇਖਿਆ ਮੈਂ, ਦੀਪ ਆਪਣੀਆਂ ਅੱਖਾਂ ਸਾਫ਼ ਕਰਦੇ ਹੋਏ ਆਖਦਾ। ਤੇ ਕਮਲ ਹੱਸਦੀ ਹੋਈ, ਜਿੰਨੀਆਂ ਕੁੜੱਤਣਾਂ ਨੂੰ ਮੈਂ ਹੁਣ ਤੱਕ ਸਹਿ ਲਈ ਐ ਤੇ ਹਰ ਰੋਜ਼ ਸਹਿੰਦੀ ਹਾਂ, ਸ਼ਾਇਦ ਇਹ ਕੁੜੱਤਣ ਤਾਂ ਕੁਝ ਵੀ ਨਹੀਂ। ਚਲੋ ਮਿਲਦੇ ਹਾਂ, ਆਖ ਕਮਲ ਬੱਚਿਆਂ ਨੂੰ ਚੱਲਣ ਦਾ ਇਸ਼ਾਰਾ ਕਰਦੀ ਏ ਤੇ ਦੀਪ ਇਹ ਦਾ ਇਹ ਤਾਂ ਕੋਈ ਜਵਾਬ ਨਹੀਂ ਸੀ, ਆਖ ਪਿਆਜ਼ ਕੱਟਣ ਲੱਗਦਾ ਏ। ਤੈਨੂੰ ਕੀ ਪਤਾ ਲੱਗਣਾ ਏ, ਉਹ ਤਾਂ ਸਾਡੇ ਖਿਲਾਫ਼ ਤੇਰੇ ਕੰਨ ਭਰਨਾ ਚਾਹੁੰਦੀ ਏ, ਹੋਰ ਉਹਨੂੰ ਕਾਹਦੀਆਂ ਕੁੜੱਤਣਾਂ ਨੇ, ਬਸ ਕਿ ਤੇਰੀਆਂ ਭੈਣਾਂ ਦਾ ਘਰੇ ਆਉਣਾ, ਮੇਰਾ ਇੱਥੇ ਰਹਿਣਾ ਉਸ ਨੂੰ ਚੰਗਾ ਨਹੀਂ ਲੱਗਦਾ, ਹੋਰ ਕੀ। ਉਹ ਮਾਤਾ, ਉਹਨੇ ਤਾਂ ਕਦੇ ਵੀ ਕੁਝ ਮਾੜਾ ਨਹੀਂ ਕਿਹਾ ਤੁਹਾਡੇ ਬਾਰੇ। ਚਲੋ ਤੁਸੀਂ ਦੇਖੋ ਆਪਣਾ ਪ੍ਰੋਗਰਾਮ, ਐਵੇਂ ਮੂਡ ਨਾ ਖਰਾਬ ਕਰੋ। ਦੀਪ ਆਪਣੇ ਕੰਮ ਵਿੱਚ ਰੁੱਝ ਜਾਂਦਾ ਹੈ ਤੇ ਕਮਲ ਨੂੰ ਗੱਡੀ ਵਿੱਚ ਬੈਠ ਪਤਾ ਨਹੀਂ ਕਿਉਂ ਨਾ ਚਾਹੁੰਦੇ ਹੋਏ ਵੀ ਇੱਕ ਰੀਲ ਵਾਂਗ ਅੱਖਾਂ ਮੂਹਰੇ ਆ ਜਾਂਦਾ। ਜਦ ਦਾ ਵੀ ਉਸਨੇ ਸਹੁਰੇ ਘਰ ਪੈਰ ਪਾਇਆ ਹੈ, ਕਦੇ ਵੀ ਕਿਸੇ ਜੀਅ ਵੱਲੋਂ ਉਸਨੂੰ ਆਪਣਾ ਨਹੀਂ ਸਮਝਿਆ ਗਿਆ। ਨਿੱਕੀ ਨਿੱਕੀ ਗੱਲ ਤੇ ਸੱਸ ਨਨਾਣਾਂ ਵੱਲੋਂ ਨੀਵਾਂ ਦਿਖਾਇਆ ਜਾਣਾ ਤਾਂ ਆਮ ਗੱਲ ਹੋ ਗਈ ਸੀ। ਕਮਲ ਇਸ ਦਾ ਕਾਰਨ ਸ਼ਾਇਦ ਉਹਨਾਂ ਦੀ ਮਰਜ਼ੀ ਨਾਲ ਹੋਈ ਸ਼ਾਦੀ ਨੂੰ ਸਮਝਦੀ, ਪਰ ਦੀਪ ਦਾ ਸੁਭਾਅ ਤੇ ਸਾਥ ਨਾਲ ਉਸਨੇ ਕਦੇ ਕਿਸੇ ਨੂੰ ਜਵਾਬ ਨਾ ਦਿੱਤਾ। ਵਿਆਹ ਦੇ ਕੁਝ ਸਮੇਂ ਬਾਅਦ ਹੀ ਕਮਲ ਤੇ ਦੀਪ ਦਾ ਕੈਨੇਡਾ ਦਾ ਵੀਜ਼ਾ ਲੱਗ ਜਾਂਦਾ ਹੈ ਤੇ ਕੁਝ ਸਮੇਂ ਬਾਅਦ ਦੀਪ ਆਪਣੀ ਮੰਮੀ ਤੇ ਦੋਵੇਂ ਭੈਣਾਂ ਨੂੰ ਵੀ ਆਪਣੇ ਕੋਲ ਸੱਦ ਲੈਂਦਾ ਹੈ ਤੇ ਕਮਲ ਵੀ ਮਨ ਵਿੱਚ ਸੋਚਦੀ ਸ਼ਾਇਦ ਹੁਣ ਸਭ ਠੀਕ ਹੋ ਜਾਵੇ, ਬੱਚੇ ਵੀ ਹੋ ਗਏ ਹਨ, ਬਾਹਰ ਵੀ ਆ ਗਈ ਆ, ਪਰ ਨਹੀਂ, ਸਭ ਪਹਿਲਾਂ ਵਾਂਗ ਹੀ ਰਿਹਾ। ਘਰ ਵਿੱਚ ਪਰਿਵਾਰ ਹੁੰਦਿਆਂ ਵੀ ਕਦੇ ਸਾਥ ਨਾ ਮਿਲਿਆ। ਕਮਲ ਆਪੇ ਹੀ ਸਾਰਾ ਕੁਝ ਕਰਦੀ, ਘਰ, ਜੌਬ, ਬੱਚੇ ਤੇ ਬਾਕੀ ਪਰਿਵਾਰ ਦੀ ਜ਼ਿੰਮੇਵਾਰੀ ਵੀ ਸਾਂਭਦੀ ਤੇ ਪਤਾ ਨਹੀਂ ਹਰ ਰੋਜ਼ ਕਿੰਨੇ ਹੀ ਹਾਲਾਤਾਂ ਨਾਲ ਲੜਦੀ। ਜੇ ਕਿਤੇ ਮੂੰਹੋਂ ਨਿਕਲ ਜਾਵੇ ਕਿ ਅੱਜ ਮੈਂ ਥੱਕ ਗਈ ਹਾਂ ਤਾਂ ਕੀ ਲੋੜ ਹੈ ਜੌਬ ਕਰਨ ਦੀ, ਛੋਟੇ ਬੱਚਿਆਂ ਨਾਲ ਛੱਡ ਕੇ ਘਰ ਸਾਂਭ ਲੈ। ਕਦੇ ਵੀ ਕਿਸੇ ਵੱਲੋਂ ਪਿਆਰ ਦਾ ਬੋਲ ਨਹੀਂ ਸੀ ਬੋਲਿਆ ਜੋ ਕਮਲ ਨੂੰ ਯਾਦ ਹੋਵੇ। ਨਨਾਣਾਂ ਆਪਣੇ ਘਰ ਵਾਲਿਆਂ ਘਰ ਵਾਲੀਆਂ ਬਣ ਕੇ ਲੋੜਾਂ ਲੋੜ ਤੋਂ ਜ਼ਿਆਦਾ ਧਿਆਨ ਭਰਾ ਦੇ ਘਰ ਵਿੱਚ ਰੱਖਦੀਆਂ ਤੇ ਲੜਾਈ ਦਾ ਕੋਈ ਮੌਕਾ ਨਾ ਛੱਡਦੀਆਂ। ਕਮਲ ਸਾਰੀਆਂ ਕੁੜੱਤਣਾਂ ਨੂੰ ਮਨ ਵਿੱਚ ਮਾਰ ਲੈਂਦੀ ਤੇ ਹੱਸ ਹੱਸ ਛੱਡਦੀ, ਕਦੇ ਸ਼ਿਕਾਇਤ ਨਾ ਕਰਦੀ। ਪਰ ਅੱਜ ਦੀਪ ਵੱਲੋਂ ਕੁੜੱਤਣ ਵਾਲੀ ਗੱਲ ਆਖਣ ਤੇ ਪਤਾ ਨਹੀਂ ਕਿਉਂ ਕਮਲ ਨੂੰ ਸਾਰੀਆਂ ਗੱਲਾਂ ਅੱਖਾਂ ਮੂਹਰੇ ਆ ਗਈਆਂ।
ਮੰਮਾ, ਗਰੀਨ ਲਾਈਟ 'ਤੇ ਕਿਉਂ ਰੁਕੇ ਹੋਏ ਓ? ਕਮਲ ਦਾ ਬੇਟਾ ਆਖਦਾ ਏ ਤੇ ਨਾਲ ਜ਼ੋਰ ਨਾਲ ਪਏ ਹਾਰਨਾਂ ਦੀ ਆਵਾਜ਼ ਕਮਲ ਦੇ ਸੋਚਾਂ ਦੀ ਲੜੀ ਨੂੰ ਤੋੜ ਦਿੰਦੀ ਏ ਤੇ ਗੱਡੀ ਦੀ ਰਫ਼ਤਾਰ ਵਧਾ ਮਨ ਵਿੱਚ ਸੋਚਦੀ ਏ, ਪਤਾ ਨਹੀਂ ਮਨਾਂ ਵਿੱਚ ਆਈਆਂ ਕੁੜੱਤਣਾਂ ਦੂਰ ਹੋ ਹੋਣਗੀਆਂ ਜਾਂ ਨਾਲ ਹੀ ਜਾਣਗੀਆਂ।